ਬਿਜਲੀ ਦੀ ਨਿਰਵਿਘਨ ਸਪਲਾਈ ਦੇਣ ਵਾਸਤੇ ਅੱਜ ਅਸੀਂ ਬਠਿੰਡਾ ਜ਼ੋਨ ਦੀ ਜਿਹੜੀ ਮੀਟਿੰਗ ਆ, ਉਹ ਕੀਤੀ ਆ। ਬਠਿੰਡਾ ਜ਼ੋਨ ਦੇ ਵਿੱਚ ਸਾਡੇ ਕੋਲ ਸੱਤ ਜ਼ਿਲ੍ਹੇ ਪੈਂਦੇ ਨੇ: ਮੋਗਾ, ਮੁਕਤਸਰ, ਮਾਨਸਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਤੇ ਬਠਿੰਡਾ। ਇਹ ਸੱਤ ਜ਼ਿਲ੍ਹਿਆਂ ਦੇ ਅੱਜ ਅਸੀਂ ਅਧਿਕਾਰੀ ਸਾਹਿਬਾਨ ਬੁਲਾਏ ਸੀਗੇ, ਐਸਈ, ਐਕਸੀਅਨ, ਚੀਫ ਤੇ ਮੇਰੇ ਨਾਲ ਸਾਡੇ ਸੀਐਮਡੀ ਸ਼੍ਰੀ ਅਜੇ ਸਿਨਹਾ ਜੀ, ਜਿਹੜੇ ਬਠਿੰਡੇ ਦੇ ਵਿੱਚ ਰਿਵਿਊ ਮੀਟਿੰਗ ਕਰਨ ਅਸੀਂ ਪਹੁੰਚੇ ਸੀਗੇ। ਆਉਣ ਵਾਲਾ ਜਿਹੜਾ ਪੈਡੀ ਸੀਜ਼ਨ ਆ ਜਾਂ ਗਰਮੀਆਂ ਦੇ ਵਿੱਚ ਜਿਹੜੀ ਵੈਸੇ ਵੀ ਬਿਜਲੀ ਦੀ ਡਿਮਾਂਡ ਜਿਹੜੀ ਆ ਉਹ ਵੱਧ ਜਾਂਦੀ ਆ। ਸੋ ਅਸੀਂ ਸਾਰੀ ਰਿਵਿਊ ਕੀਤਾ। ਸਾਡੇ ਕੋਲੇ ਉਚਿਤ ਜਿਹੜੇ ਪ੍ਰਬੰਧ ਨੇ ਇਸ ਪੂਰੇ ਜ਼ੋਨ ਵਾਸਤੇ ਬਿਲਕੁਲ ਸਹੀ ਨੇ। ਸਾਨੂੰ ਕਿਸੇ ਤਰ੍ਹਾਂ ਦੀ ਬਿਜਲੀ ਦੀ ਕੋਈ ਸਪਲਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ, ਚਾਹੇ ਉਹ ਐਗਰੀਕਲਚਰਲ ਸਪਲਾਈ ਹੋਵੇ, ਚਾਹੇ ਸਾਡੀ ਡੋਮੈਸਟਿਕ ਹੋਵੇ, ਚਾਹੇ ਕਮਰਸ਼ੀਅਲ ਹੋਵੇ। ਅਸੀਂ ਹਰ ਤਰ੍ਹਾਂ ਦੀ ਨਿਰਵਿਘਨ ਬਿਜਲੀ ਸਪਲਾਈ ਦੇਣ ਵਾਸਤੇ ਪੂਰੀ ਤਰ੍ਹਾਂ ਤਿਆਰ ਹਾਂ। ਸਾਡੇ ਕੋਲੇ ਕੋਲੇ ਦੇ ਭੰਡਾਰ ਹੈਗੇ ਨੇ ਸਾਡੇ ਥਰਮਲ ਪਲਾਂਟਾਂ ਦੇ ਉੱਤੇ। ਸਾਡੇ ਕੋਲੇ ਸੋਲਰ ਜਿਹੜੀ ਐਨਰਜੀ ਆ, ਉਹਨੂੰ ਵੀ ਅਸੀਂ ਬੜ੍ਹਾਵਾ ਜਿਹੜਾ ਹੈ ਉਹ ਦੇ ਰਹੇ ਹਾਂ। ਸੋ ਇਸ ਬਠਿੰਡਾ ਜ਼ੋਨ ਵਾਸਤੇ ਅੱਜ ਜਿਹੜਾ ਇੱਕ ਅਹਿਮ ਫੈਸਲਾ ਲਿਆ ਗਿਆ ਹੈ, ਉਹ ਇਹ ਆ ਕਿ ਅਸੀਂ ਇੱਥੇ ਮੋਬਾਈਲ ਟਰਾਂਸਫਾਰਮਰ ਦੇਣ ਦੀ ਜਿਹੜੀ ਆ ਉਹ ਅੱਜ ਸ਼ੁਰੂਆਤ ਕੀਤੀ ਆ। ਕੁਝ ਕੁ ਸਾਡੇ ਕੋਲ ਮੋਬਾਈਲ ਟਰਾਂਸਫਾਰਮਰ ਪਹਿਲਾਂ ਚੱਲ ਰਹੇ ਸੀਗੇ। ਸੋ ਅਸੀਂ 64 ਮੋਬਾਈਲ ਟਰਾਂਸਫਾਰਮਰ 200 KVA ਦੇ ਜਿਹੜੇ ਆ ਉਹ ਬਠਿੰਡਾ ਜ਼ੋਨ ਨੂੰ ਜਿਹੜੇ ਆ ਉਹ ਦਵਾਂਗੇ, ਤਾਂ ਕਿ ਜਦੋਂ ਵੀ ਕਿਤੇ ਬਿਜਲੀ ਦੀ ਸਪਲਾਈ ਕਿਸੇ ਟਰਾਂਸਫਾਰਮਰ ਦੇ ਅਚਾਨਕ ਸੜ ਜਾਣ ਕਾਰਨ, ਓਵਰਲੋਡ ਹੋ ਜਾਣ ਕਾਰਨ ਜਾਂ ਕਿਸੇ ਤਰ੍ਹਾਂ ਦਾ ਕੋਈ ਡੈਮੇਜ ਹੋ ਜਾਣ ਕਾਰਨ ਜੇ ਉੱਥੇ ਬਿਜਲੀ ਦੀ ਸਪਲਾਈ ਬੰਦ ਹੁੰਦੀ ਆ, ਤੇ ਸਾਡੇ ਇੱਕ ਵੈਨ ਹੋਏਗੀ, ਉਹਦੇ ਵਿੱਚ ਟਰਾਂਸਫਾਰਮਰ ਲੱਗਾ ਹੋਏਗਾ, ਉਹ ਸਿੱਧਾ ਉਸ ਜਗ੍ਹਾ ਤੇ ਜਿਹੜਾ ਉਹ ਜਾਏਗਾ ਔਰ ਪਹਿਲਾ ਟਰਾਂਸਫਾਰਮਰ ਜਿਹੜਾ ਡੈਮੇਜਡ ਆ ਉੱਥੋਂ ਰਿਮੂਵ ਕਰ ਲਿਆ ਜਾਏਗਾ ਔਰ supply within few minutes supply ਜਿਹੜੀ ਆ ਉਹ ਚਾਲੂ ਕਰ ਦਿੱਤੀ ਜਾਏਗੀ। ਜਿੰਨਾ ਚਿਰ ਤੱਕ ਉੱਥੇ ਅਸੀਂ ਨਵਾਂ ਟਰਾਂਸਫਾਰਮਰ ਰਿਪਲੇਸ ਨਹੀਂ ਕਰ ਪਾਉਂਦੇ ਜਾਂ ਉਹਨੂੰ ਪਹਿਲੇ ਨੂੰ ਰਿਪੇਅਰ ਕਰਕੇ ਨਹੀਂ ਲਾ ਪਾਉਂਦੇ, ਓਨਾ ਚਿਰ ਸਪਲਾਈ ਜਿਹੜੀ ਆ ਉਹ ਬੰਦ ਨਹੀਂ ਹੋਊਗੀ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਮੇਸ਼ਾ ਹੀ ਆਪਣੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਬਿਜਲੀ ਖਪਤਕਾਰਾਂ ਵਾਸਤੇ ਪੂਰੀ ਤਰ੍ਹਾਂ ਵਚਨਬੱਧ ਆ। ਅਸੀਂ ਹਮੇਸ਼ਾ ਹੀ ਇਸ ਕੋਸ਼ਿਸ਼ ਦੇ ਵਿੱਚ ਹਾਂ ਕਿ ਸਾਡੇ ਕੰਜ਼ਿਊਮਰ, ਸਾਡੇ ਖਪਤਕਾਰ ਜਿਹੜੇ ਸਾਡੇ ਵਾਸਤੇ, ਉਹਨਾਂ ਦੀ ਬਹੁਤ ਸਾਡੇ ਵਾਸਤੇ ਵਡਮੁੱਲੇ ਨੇ ਉਹ। ਸੋ ਅਸੀਂ ਉਹਨਾਂ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਮੁਸ਼ਕਲ ਨਹੀਂ ਆਉਣ ਦੇਵਾਂਗੇ। ਸੋ ਅੱਜ ਦੀ ਜਿਹੜੀ ਮੀਟਿੰਗ ਬਠਿੰਡਾ ਜ਼ੋਨ ਦੀ ਹੋਈ ਆ, ਇਹਦੇ ਨਾਲ ਕਾਫੀ ਜਿਹੜਾ ਰਿਵਿਊ, ਕਾਫੀ ਗੱਲਾਂ ਸਾਡੇ ਕੋਲ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਔਰ 64 ਮੋਬਾਈਲ ਟਰਾਂਸਫਾਰਮਰ ਦੇਣ ਦਾ ਫੈਸਲਾ ਮੈਂ ਸਮਝਦਾ ਇਸ ਖਿੱਤੇ ਦੇ ਲੋਕਾਂ ਵਾਸਤੇ ਬਹੁਤ ਹੀ ਸਹਾਇਕ ਹੋਏਗਾ ਔਰ ਉਹਨਾਂ ਨੂੰ ਨਿਰਵਿਘਨ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਇਸ ਨੂੰ ਯਕੀਨੀ ਬਣਾਏਗਾ। ਬਹੁਤ ਬਹੁਤ ਧੰਨਵਾਦ ਜੀ।